ਜੇਲ੍ਹ ਵਿੱਚ ਹੋਇਆ ਹੰਗਾਮਾ ਗੋਲੀਬਾਰੀ ਦੀਆਂ ਆਈਆਂ ਆਵਾਜ਼ਾਂ ਦੱਸਦੀ ਹੈ ਕਿ ਕੇਂਦਰੀ ਜੇਲ੍ਹ ਗੁਰਦਾਸਪੁਰ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ ਜਦੋਂ ਜੇਲ੍ਹ ਵਿੱਚੋਂ ਗੋਲੀਬਾਰੀ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਕੁਝ ਹੀ ਸਮੇਂ ਦੇ ਵਿੱਚ ਜੇਲ੍ਹ ਦੀਵਾਲੇ ਦਾ ਇਲਾਕਾ ਛੋਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਬਾਅਦ ਵਿੱਚ ਖਬਰ ਸਾਹਮਣੇ ਆਈ ਸੀ ਕਿ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਗੁੱਟਾਂ ਵਿੱਚ ਆਪਸੀ ਝਗੜੇ ਤੋਂ ਬਾਅਦ ਛਡਾਉਣ ਗਏ ਜੇਲ੍ਹ ਮੁਲਾਜ਼ਮਾਂ ਤੇ ਕੈਦੀਆਂ ਵੱਲੋਂ ਹਮਲਾ ਕੀਤਾ ਗਿਆ ਪਰ ਹੁਣ ਹੰਗਾਮੇ ਬਾਰੇ ਏਜੀਡੀਪੀ ਪੰਜਾਬ ਪੁਲਿਸ ਲੋ ਐਂਡ ਆਰਡਰ ਗੁਰਿੰਦਰ ਸਿੰਘ ਢਿੱਲੋਂ ਤੇ ਏਡੀਜੀਪੀ ਜੇਲ੍ਹ ਅਰुणਪਾਲ ਸਿੰਘ ਦੇ ਵੱਲੋਂ ਨਵੇਂ ਖੁਲਾਸੇ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਇਹ ਝੜਪ ਕੈਦੀਆਂ ਦੇ ਦੋ ਗੁੱਟਾਂ ਵਿਚਾਲੇ ਨਹੀਂ ਹੋਈ ਸਗੋਂ ਜੇਲ੍ਹ ਮੁਲਾਜ਼ਮਾਂ ਤੇ ਕੈਦੀਆਂ ਦੇ ਵਿੱਚ ਹੋਈ ਹੈ। ਉਹਨਾਂ ਦੇ ਵਿਚਾਲੇ ਪਿਛਲੇ 3 ਦਿਨਾਂ ਤੋਂ ਵਿਵਾਦ ਚੱਲ ਰਿਹਾ ਸੀ। ਸਿਹਤ ਸਹੂਲਤਾਂ ਨੂੰ ਲੈ ਕੇ ਕੈਦੀ ਜੇਲ੍ਹ ਪ੍ਰਸ਼ਾਸਨ ਤੋਂ ਨਿਰਾਸ਼ ਚਲ ਰਹੇ ਸਨ। ਜਿਸ ਦਾ ਗੁੱਸਾ ਕਰਮਚਾਰੀਆਂ ਤੇ ਭੜਕਿਆ ਉਹਨਾਂ ਦੱਸਿਆ ਕਿ ਪਹਿਲਾਂ ਤਾਂ ਇਹ ਮਾਮੂਲੀ ਝੜਪ ਸੀ ਪਰ ਬਾਅਦ ਵਿੱਚ ਇਸ ਨੇ ਲੜਾਈ ਦਾ ਰੂਪ ਧਾਰਨ ਕਰ ਲਿਆ ਜਿਸ ਨੂੰ ਲੈ ਕੇ ਜੇਲ੍ਹ ਪੁਲਿਸ ਵੱਲੋਂ ਹਵਾਈ ਫੈਰ ਕੀਤੇ ਗਏ ਤੇ ਗੈਸ ਦੇ ਗੋਲੇ ਵੀ ਦਾਗੇ ਗਏ ਪਰ ਹੁਣ ਸਥਿਤੀ ਕਾਫੀ ਕਾਬੂ ਵਿੱਚ ਦੱਸੀ ਜਾ ਰਹੀ ਹੈ ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਦੌਰਾਨ 4 ਕੈਦੀ ਤੇ 4 ਪੁਲਿਸ ਮੁਲਾਜ਼ਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜਾਂਚ ਪੜਤਾਲ ਦੌਰਾਨ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ ਆਲਰੇਡੀ ADG ਲਾਅ ਐਂਡ ਆਰਡਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ੍ਹ ਇਨਮੇਟਸ ਦੇ ਕੁਝ ਗ੍ਰੀਵਾਂਸਸ ਹੈਗੇ ਆ ਪੁੱਛੋਣਾ ਤੇ ਗ੍ਰੀਵਾਂਸਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ ਇਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕੀਤੀ ਹੈ। ਠੀਕ ਹੈ। ਡੀਸੀ ਸਾਹਿਬ ਤੇ ਏਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ। ਜੋ ਉਹਨਾਂ ਦੀ ਗ੍ਰਿਵਾਂਸਿਸ ਹੈ ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ। ਕਿਉਂਕਿ ਗ੍ਰਿਵਾਂਸ ਜਿਹੜੀ ਹੈ ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ। ਜਿਹੜੀ ਸਹੀ ਹੋਏਗੀ ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ। ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਵੇ। ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਪੂਰੀ ਪੂਰੀ ਗੱਲ ਹੋ ਲੈਣ ਦਿਓ। ਕੁਝ ਹੋਰ ਚੁਣੇਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟ੍ਰੀਟਮੈਂਟ ਦਾ ਹੈ ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟ੍ਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ ਤੇ ਤੁਸੀਂ ਕੀ ਕਹਿ ਰਹੇ ਸੀ ਜਿਵੇਂ ਬਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂਦਾ ਕੀ ਕਰ ਪਾਈਏ ਉਹ ਹਾਂ ਜਿਹੜਾ ਲਾ ਐਂਡ ਆਰਡਰ ਦਾ ਪੁਆਇੰਟ ਹੈ ਤੇ ਲੀਗਲ ਐਕਸ਼ਨ ਹੈ ਉਹ ਪੁਲਿਸ ਦਾ ਹੁੰਦਾ ਹੈ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਪ੍ਰिजन ਡਿਪਾਰਟਮੈਂਟ ਐਂਡ ਪੁਲਿਸ ਡਿਪਾਰਟਮੈਂਟ ਦੋਨੋਂ ਅਲੱਗ-ਅਲੱਗ ਹੈ। ਸੜੀ ਗੋਲੀ ਵਗੈਰਾ ਮੈਂ ਜਿਹੜਾ ਹੈ ਹੈੱਡ ਆਫ ਪ੍ਰिजनਸ ਹੈਗਾ। ਸੜੀ ਗੋਲੀ ਵਗੈਰਾ ਚਲੇਗੀ ਉਹ ਕੰਟਰੋਲ ਕਰਨਾ ਸੇ ਰਿਹਾ ਕਿ ਅੰਦਰੋਂ ਵੀ ਅੱਗੇ ਵੀ ਕੁਝ ਕਦੀਆਂ ਨੂੰ ਕੁਝ ਕੀਤਾ ਗਿਆ ਦਾ। ਐਡੀਜੀ ਲਾਅ ਐਂਡ ਆਰਡਰ ਵੀ ਐਬਲ ਟੂ ਕਮੈਂਟ ਔਨ ਕਰਨਾ। ਠੀਕ ਠੀਕ ਹੈ। ਸਾਡਾ ਜਿਹੜਾ ਹੈ ਪ੍ਰिजनਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ ਤੇ ਜੋ ਪ੍ਰिजन ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਸ ਹੈ ਅਸੀਂ ਉਹਨਾਂ ਨੂੰ ਹੈਂਡਲ ਕਰਦੇ ਹਾਂ। ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਹੋਣਾ ਮੁੱਕਰੋਗੇ ਜੀ ਲੋਨਕ ਜਿਹੜੀ ਉਹ ਸਪਰਿੰਟ ਲੈਵਲ ਤੇ ਹੈ ਦੋਸ਼ੀ ਕੌਣ ਦੋਸ਼ੀ ਕੌਣੀ ਫਰਕ ਦਾ ਮਤਲਬ ਦੋਸ਼ੀ ਕਹਦੀ ਸੀ ਕਿ ਜਾਂ ਮਤ ਆਪਣੇ ਵਿਵਾਦ ਮਲਾਜ ਦਾ ਮੈਟਰ ਹੈ ਸਿਚੁਏਸ਼ਨ ਸਰਕੰਡਰ ਕੁਲੇ ਹੁੰਦਾ ਸੀ ਹਾਂ ਬਿਲਕੁਲ ਠੀਕ ਹੈ ਅੰਦਰ ਜੋ ਉਹਨਾਂ ਨੇ ਕੁਝ ਭੰਤੋੜ ਕੀਤੀ ਹੈ ਤਾਂ ਰੀਅਲਾਈਨਮੈਂਟ ਰੀ ਐਡਜਸਟਮੈਂਟ ਕਰ ਰਹੇ ਸਪਰਿੰਟ ਸਰ ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲੈ ਕਰ ਰਹੇ ਸਭ ਦਿੱਕਤ ਨਹੀਂ ਉਹ ਖੁਦ ਵੀ ਨਾਲ ਐਸ.ਡੀ.ਐਮ ਸਾਹਿਬ ਨੂੰ ਅਸਿਸਟ ਕਰ ਰਹੇ ਸਭ ਕੁਝ ਠੀਕ ਸੀ ਦਿੱਕਤ ਕਿਉਂ ਆ ਜਾਂਦੀ ਹਾਂ ਕਿਉਂਕਿ ਉਹ 3 ਦਿਨ ਤੋਂ ਟ੍ਰੇਨਿੰਗ ਤੇ ਸੀਗੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ ਤੇ ਨਾ ਤਾਂ 1-2 ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ ਜਿਸ ਕਰਕੇ ਆ ਜੈਜਿਟੇਟ ਹੋ ਕੇ ਉਹ ਮੈਨੇ ਸਰ ਜੀ ਜੇਕਰ ਮਾਮਲਾ ਅਧਿਕਾਰ ਨਾਲ ਕੋਈ ਨੁਕਸਾਨ ਤੋਂ ਨਹੀਂ ਹੋਇਆ ਅੰਦਰ ਨਹੀਂ ਉਹ ਐਸਾ ਨੁਕਸਾਨ ਸੀ ਇਸਰੇ ਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨਲ ਸੀ ਉਹਨਾਂ ਕੋ ਹੈਂਡਲ ਨਹੀਂ ਕਰ ਪਾਏ ਮਤਲਬ ਸਿਚੁਏਸ਼ਨ ਨੂੰ ਇਸ ਦਾ ਮਤਲਬ ਤਾਂ ਕਿਉਂਕਿ ਉਹਨਾਂ ਜੇਲ੍ਹ ਸੁਪਰੈਂਟੈਂਟ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀ ਕੰਮ ਜਿੰਨੇ ਤੁਸੀਂ ਪੁਆਇੰਟ ਰੇਸ ਕਰ ਰਹੇ ਹੋ ਐ ਮੈਜਿਸਟ੍ਰੀਅਲ ਇਨਕੁਆਇਰੀ ਚਾਹ। ਤੇ ਅੰਦਰ ਵੀ ਬੋੜਾ ਗਈ। ਠੀਕ ਹੈ। ਹਾਂ ਹੀ ਵਿਲ ਸਬਮਿਟ ਰਿਪੋਰਟ। ਓਕੇ। ਬਾਕੀ ਇੰਟਰਨਲੀ ਸਾਡੇ ਸੀਨੀਅਰ ਆਫੀਸਰ ਜਿਹੜੇ ਪ੍ਰੈਸੈਂਟ ਡਿਪਾਰਟਮੈਂਟ ਦੇ ਉਹ ਐਗਜ਼ਾਮਨ। ਕੋਈ ਟਾਈਮ ਬਾਰਡਰ ਖਿਆ ਗਿਆ ਜੀ ਨਿਮਾਦੀ ਦਾ। ਉਹ ਮੈਜਿਸਟ੍ਰੀਅਲ ਵਾਲੇ ਹੋ ਦੱਸਣਗੇ ਸਾਡੇ ਆਫੀਸਰਸ ਦੇਖ ਰਹੇ। ਜੋ ਵੀ ਘਟਨਾ ਜ ਜਿਸ ਕਰਕੇ ਜੇਲ ਇਨਮੇਟਸ ਨੇ ਕੋਈ ਵਾਇਲੈਂਟ ਸਟ्रेस ਕ੍ਰੀਏਟ ਕੀਤੀ ਸੀ ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ ਥੈਟ ਫਾਰ ਦਾ ਟਾਈਮ ਬਿੰਗ ਇਟ ਹੈਸ ਬੀਨ ਹੈਂਡਲਡ ਐਮਈਕੇ ਪਲੇ ਠੀਕ ਹੈ ਜੋ ਇਨਮੇਟਸ ਨਾਲ ਕੋਈ ਵਧੇਗੀ ਉਹ ਦੱਸਦੇ ਨੇ ਉਹਨਾਂ ਦੀ ਸੁਣਵਾਈ ਕੀਤੀ ਗਈ ਹੈ ਉਹਨਾਂ ਦੇ 10 15 ਨਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ ਸੁਬਨਣ ਜੇਲ ਗੁਰਦਾਸਪੁਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਨੇ ਨੇ ਸਾਨੂੰ ਅਸੀਂ ਉਹਦੇ ਲਈ ਖੁਸ਼ ਆ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲਸ ਡਿਪਾਰਟਮੈਂਟ ਦੇ ਧਿਆਨ ਚ ਲਿਆਂਦਾ ਹੈ ਉਹਦਾ ਹੱਲ ਵੀ ਵਿਦਨ 3 ਡੇਸ ਕੀਤਾ ਜਾਏਗਾ ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਸ ਸਿਗੇ ਕਾਮਨ ਮੈਡੀਕਲ ਇਸ਼ੂਸ ਇਨਮਿਟਸ ਦੇ ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮਿਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ ਚ ਕਮੀ ਰਹਿ ਜਾਂਦੀ ਹੈ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ ਇਹਨਾਂ ਦੇ ਸਾਹਮਣੇ ਗੱਲ ਹੋਈ ਹੈ ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋਗ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਜਾਣਾ ਪਏ ਕਿਸੇ ਦਾ ਐਮ ਆਰ ਆਈ ਕਰਾਉਣਾ ਪਏ ਕਿਸੇ ਦਾ ਸਕੈਨ ਕਰਾਉਣਾ ਪਏ ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ ਹੀ ਹੈਜ਼ ਅਗਰੀਡ ਟੂ ਥੈਮ ਥੈਟ ਹੀ ਵਿਲ ਇਨਸ਼ੋਰ ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ ਸਰ ਕੁਝ ਜਾਣਕਾਰੀ ਮਿਲੀ ਹੈ ਕਿ ਇਹ ਸਟਾਰਟ ਕਿਉਂ ਹੋਇਆ ਸੀਗਾ ਕਲਪਰਿਟਸ ਕੋਣ ਨੇ ਇਹ ਕਿਹੜਾ ਹੈ ਕਿ ਅਸਿਕਾ ਕੀ ਹੋਇਆ ਸੀ ਸਰ ਦੇਖੋ ਜੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਆ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਆ ਦੋਨਾਂ ਦੇ ਵਿੱਚ ਦੁਵੈਤ ਆ ਡਾਈਕਾਟਮੀ ਆ ਇਸ ਕਰਕੇ ਜੋ 2-3 ਦਿਨ ਪਹਿਲਾਂ ਹੋਇਆ ਜਿਹਦੇ ਤੋਂ ਕੋਈ ਵਜਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵੱਧ ਦੀ ਵੱਧ ਦੀ ਇੱਥੋਂ ਤੱਕ ਪਹੁੰਚੀ ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਪਾਨ ਕੀਤੀ ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਅਕਿਊਟ ਲਾਅ ਐਂਡ ਔਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਜੜੀ ਪੁਲਿਸ ਰੈਕੁਇਜ਼ੀਸ਼ਨ ਕੀਤੀ ਗਈ ਸੀ ਜੇਲਸ ਡਿਪਾਰਟਮੈਂਟ ਵੱਲੋਂ ਉਹਨਾਂ ਪੁਲਿਸ ਨੇ ਔਰ ਬਰੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨਿਮਮ ਪਾਵਰ ਫੋਰਸ ਯੂਜ਼ ਕਰਨੀ ਸੀ ਯੂਜ਼ ਕਰਕੇ ਕੋਈ ਕੀਤਾ ਹੈ ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ ਟੀਮ ਦੀ ਤੇ ਜੋ ਇਨਵਿਟਸ ਕਹਿ ਰਹੇ ਨੇ ਉਹਨਾਂ ਚ ਵੇਰੀਏਸ਼ਨ ਹੈ ਮੈਂ ਸ਼ਾਮ ਨੂੰ ਆਇਆ ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ ਸਿਵਲ ਡਰੈਸ 'ਚ ਸੀਗਾ ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਹਾਂ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਅਲਟੀਮੇਟਲੀ ਯੂਨੀਨਿਮਸਲੀ ਵੀ ਹੈਵ ਡਿਸਾਈਡਡ ਸੀਨ ਔਰ ਆਫਿਸਰਸ ਕੇ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੇਲ ਇਨਕੁਆਰੀ ਕਰਨਗੇ ਜੋ ਜਿੱਥੋਂ ਗੱਲ ਸ਼ੁਰੂ ਹੋਈ ਉਸ ਤੋਂ ਇਲਾਵਾ ਜੋ ਕੋਈ ਵਧਿਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਵਰਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰੇਲ ਇਨਕੁਆਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਵੇਟ ਦੀ ਗਲਤੀ ਹੈ ਦੇਖੋ ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਆ ਜਿਹੜੇ ਇਨਵੇਟਸ ਜ਼ਖਮੀ ਹੋਏ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਜਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਵਰਟਸ ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜ਼ੇਰ ਨਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰ ਅੰਦਰ ਸਰ ਧੂਆਂ ਧਵਾ ਬੜਾ ਦਿਖਾ ਰਿਹਾ ਦੇਖੋ ਬਿਲਕੁਲ ਜਿਹੜਾ ਤੁਸੀਂ ਧੂਆਂ ਦੇਖ ਰਹੇ ਹੋ ਜੇ ਧੂਆਂ ਨਿਕਲੇ ਆ ਕੁਛ ਧੂਆਂ ਹੋਇਆ ਦਾ ਮਤਲਬ ਕੁਛ ਹੋਇਆ ਤੇ ਧੂਆਂ ਨਿਕਲੇ ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ ਇਹ ਸਾਰਾ ਕੁਝ ਮੈਂ ਵਾਚਿਆ ਹੈ ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਆ ਸਾਡੀ ਟੀਮ ਸਾਰੀ ਨੇ ਦੇਖਿਆ ਆ ਮੈਨੂੰ ਪਤਾ ਹੈ ਕੁਝ ਕੀ ਹੋਇਆ ਲੇਕਿਨ ਮੇਰੇ ਵੱਲੋਂ ਕਹੜੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਰੀ ਦੇ ਵਿੱਚ ਆਉਣਗੀਆਂ ਉਸ ਇਨਕੁਆਰੀ ਦੀ ਬਰੀਫਿੰਗ ਜਿਹੜੀ ਕੰਪੋਨੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ ਉਹ ਕਰਨਗੇ ਜਿਹੜੇ ਗਲਤੀਆਂ ਜਾਣਗੇ ਉਹਨਾਂ ਦੇ ਖਲ ਖਾ ਕਰਵਾਈ ਹੋਏਗੀ ਚਾਹੇ ਜੋ ਗਲਤੀ ਪਾਈ ਜਾਣਗੇ ਚਾਹੇ ਸਾਡੇ ਮੁਲਾਜ਼ਮ ਨੇ ਚਾਹੇ ਦੂਸਰੀ ਤਰਫੋਂ ਕੋਈ ਬਦੀ ਕੀਤੀ ਹੋਈ ਹੈ ਉਹ ਇਨਕੁਆਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ ਸਰ ਕੁਝ ਕੁਆਲਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀ ਕਿ ਪ੍ਰਿਜ਼ਨਰਸ ਨੇ ਇਹ ਖਾਣਾ ਠੀਕ ਨਹੀਂ ਹੈਗਾ ਜਾਂ ਕਿਸੇ ਹੋਰ ਚੀਜ਼ ਮੈਂ ਦੇਖੋ ਦੇਖੋ ਮੈਂ ਦੱਸਦਾ ਜਦੋਂ ਤੁਸੀਂ ਕਰਾਊਡ ਚ ਬੈਠ ਕੇ ਇਨਵਿਟਸ ਉਹਨਾਂ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ ਠੀਕ ਹੈ ਮੈਂ ਐਸੇ ਹੀ ਏਰੀਆ ਦਾ ਰਹਿਣ ਵਾਲਾ ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਤੇ ਜਣੀਆਂ ਉਹਨਾਂ ਨੇ ਇਸ਼ੂ ਉਠਾਏ ਨੇ ਮੈਂ ਪਹਿਲਾਂ ਤੁਹਾਡੇ ਧਿਆਨ ਚ ਲੈਂਦਾ ਆਈ ਐਮ ਵੈਰੀ ਹੈਪੀ ਕਿ ਸੁਬਨਣ ਜੇਲ ਗੁਰਦਾਸਪੁਰ ਉਹਨਾਂ ਦੇ ਸਾਰਿਆਂ ਨੂੰ ਇਤਬਾਰਿਆ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ ਆਈ ਜੀ ਏ ਡੀ ਜੀ ਜੀ ਪ੍ਰिजन आईजी प्रेजेंस ਵੀ ਉੱਥੇ ਸੀਗੇ ਸੁਬਨਡ ਜੇਲ ਆਪਣੀ ਜੇਰ ਨਿਗਰਾਨੀ ਜਿਹੜਾ ਕੋਰਸ ਕਰੈਕਸ਼ਨ ਚਾਹੇ ઓ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਉਹਨੂੰ ਵੀ ਦੁਰਸ਼ਤ ਕਰਨਗੇ ਸਾਰੀ ਇਨਵੈਸਟ ਦੀ ਆਪਸ ਵਿੱਚ ਕੋਈ ਟਕਸਲ ਸੀ ਕਿ ਜਾਂ ਜੇਲ ਜੇਲ ਅਥਾਰਟिटीज ਦੇ ਨਾਲ ਸੀ ਉਹਨਾਂ ਦੇ ਜੋ ਅਜੇ ਤੱਕ ਸਰੇਦਸਤ ਸਾਹਮਣੇ ਆਉਂਦਾ ਆ ਜੀ ਕਿ ਇਨਵੈਸਟ ਦੀ ਆਪਸੀ ਟਕਸਲ ਨਾਲੋਂ ਜੇਲ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟ੍ਰੀਟਮੈਂਟ ਦੇ ਮੈਟਰ ਨੂੰ ਲੈ ਕੇ ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ ਜਿਹੜੇ ਇਸ ਮੈਜਿਸਟਰਲ ਇਨਕੁਆਇਰੀ ਦਾ ਹਿੱਸਾ ਨੇ ਔਰ ਲਿਖਤੀ ਤੌਰ ਤੇ ਸਾਰੇ ਪੁਆਇੰਟਸ ਲਿਖੇ ਗਏ ਨੇ ਸੁਬਨਨ ਜੇਲ ਦੇ ਹਵਾਲੇ ਕੀਤੇ ਗਏ ਨੇ ਜੇਲ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦੁਰਸਤੀ ਆ ਉਹ ਕਰਨ ਕਿ ਫਿਲਹਾਲ ਸਿਚੁਏਸ਼ਨ ਅੰਡਰਗਰਾਊਂਡ ਫੇਲ ਹਾਲ ਅਸੀਂ ਸਾਰੇ ਜਣੇ ਖੜੇ ਆ ਸਾਨੂੰ ਖੁਸ਼ੀ ਹੈ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਹੈ ਆਈ ਐਮ ਹੈਪੀ ਕਿ ਉਹਨਾਂ ਦੇ ਉਹਨਾਂ ਦੀ ਵੇਵ ਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਅਵੇ ਨਾਲ ਕਿ ਸਾਡੀ ਟੀਮ ਨੇ ਸਾਰੀ ਟੀਮ ਨੇ ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ ਔਰ ਐਸ ਵळे ਅੰਦਰ ਦਾ ਮਾਹੌਲ ਸ਼ਾਂਤਮਈ ਸਰ ਕਿੰਨੇ ਘੰਟੇ ਕੰਟਰੋਲ ਦਿੱਤਾ ਗਿਆ ਸਰਵੇਸ਼ਨ ਹਾਂਜੀ ਕਿੰਨੇ ਘੰਟੇ ਲੱਗੇ ਕਿੰਨੇ ਘੰਟੇ ਕੰਟਰੋਲ ਕਰਨ ਨੂੰ ਅਸਰ ਕਿ ਜਿੰਨੇ ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧਾ ਹੀ ਘੰਟਾ ਇਹਦਾ ਜੋ ਟਾਈਮ ਹੈ ਉਹਨੂੰ ਕਾਊਂਟ ਕਰ ਲਓ ਸਾਰੇ ਵੀ ਹਲੇ ਵੀ ਕੁਝ ਫਾਇਰਸ ਨਹੀਂ ਕਿ ਸਾਰੇ نیچے ਜਾ ਚੁੱਕੇ ਨੇ ਉਹ ਹੇਠੇ ਲਿਜਾਏ ਕਿ ਨਹੀਂ ਦੇਖੋ ਬੈਰਕਸ ਦੇ ਵਿੱਚ ਨੇ ਲੇਕਿਨ ਜਿਹੜੀ ਬੈਰਕ ਡੈਮੇਜ ਹੋਈ ਆ ਉਸ ਬੈਰਕ ਦੇ ਇਨਵੈਂਟਸ ਨੂੰ ਰੀਅਲਾਈਨ ਕਰਨ ਵਾਸਤੇ ਰੀਅਡਜਸਟਮੈਂਟ ਕਰਨ ਵਾਸਤੇ ਸੁਧਨ ਜੇਲ ਆਈਜੀ ਜੇਲਸ ਇਹ ਇਸ ਗੱਲ ਨੂੰ ਹੈਂਡਲ ਕਰਦੇ ਕਿੰਨੀਆਂ ਬੈਰਕਾਂ ਦਾ ਸੌਣਾ ਸਰ ਦੇਖੋ ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਆ ਉਸ ਕਰਕੇ ਸਪਰੈਡ ਕੀਤਾ ਆਦਰਵਾਈਸ technically it was limited to one barrel